शहीदों की चिताओं पर लगेंगे हर वर्ष मेले, वतन पे मरने वालों का यही बाकी निशान होगा। ਸ਼ਹੀਦ ਊਧਮ ਸਿੰਘ, ਜੋ ਕਿ ਸੁਨਾਮ ਦਾ ਨਹੀਂ, ਸਾਰੇ ਭਾਰਤ ਦਾ ਸਰਮਾਇਆ ਸਨ, ਉਹਨਾਂ ਦੇ ਸ਼ਹੀਦੀ ਦਿਵਸ ਤੇ 31 ਜੁਲਾਈ ਅੱਜ ਉਹਨਾਂ ਦੇ ਪੈਤਰਿਕ ਘਰ ਛੋਟੇ ਛੋਟੇ ਸਕੂਲ ਦੇ ਬੱਚੇ ਨਤਮਸਤਕ ਹੋਣ ਆਏ। ਆਓ, ਉਹਨਾਂ ਦੀ ਭਾਵਨਾਵਾਂ ਨੂੰ ਤੁਹਾਡੇ ਸਾਹਮਣੇ ਪੇਸ਼ ਕਰੀਏ ਅਤੇ ਉਹਨਾਂ ਨਾਲ ਰੂਬਰੂ ਕਰਾਈਏ। ਨਮਸਕਾਰ। ਸ਼ਹੀਦ ਊਧਮ ਸਿੰਘ ਸੁਨਾਮ ਦਾ ਨਹੀਂ, ਸਾਰੇ ਦੇਸ਼ ਦਾ ਸਰਮਾਇਆ ਸਨ। ਉਹਨਾਂ ਦਾ ਜੱਦੀ ਘਰ ਤੁਹਾਨੂੰ ਅੱਜ ਅਸੀਂ ਦਿਖਾਉਣ ਲੈ ਕੇ ਆਏ ਹਾਂ।
ਉਹ ਭੋਗ ਤੇ ਗਿਆ, ਕਹਿੰਦਾ ਮੈਂ ਕੱਲ੍ਹ ਨੂੰ ਤੁਹਾਨੂੰ ਬੁਲਾ ਲੂੰਗਾ, ਕੱਲ੍ਹ ਨੂੰ ਕਰ
ਕਰ ਦੋ ਕਾਕੂ ਜੀ।
ਨਾਮ? Turn back.
Vande, Vande, Vande! ਸ਼ਹੀਦ ਊਧਮ ਸਿੰਘ ਸ਼ਹੀਦ ਊਧਮ ਸਿੰਘ ਜ਼ਿੰਦਾਬਾਦ।
ਜ਼ਿੰਦਾਬਾਦ।
ਸ਼ਹੀਦ ਊਧਮ ਸਿੰਘ ਜ਼ਿੰਦਾਬਾਦ। ਦਾ ਗਰਗ, ਰਾਇਲ ਕਿੰਗਡਮ ਪਲੇਵੇ ਸਕੂਲ ਦੀ ਇੱਕ ਅਧਿਆਪਕ ਹਾਂ, ਜੋ ਅੱਜ ਬੱਚਿਆਂ ਨੂੰ ਇੱਥੇ ਸ਼ਹੀਦ ਊਧਮ ਸਿੰਘ ਜੀ ਦਾ ਜੱਦੀ ਘਰ ਦਿਖਾਉਣ ਲਈ ਲੈ ਕੇ ਆਈ ਹਾਂ, ਤਾਂ ਕਿ ਮੈਂ ਇਹ ਬੱਚਿਆਂ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਕਿਵੇਂ ਸ਼ਹੀਦ ਊਧਮ ਸਿੰਘ ਜੀ ਨੇ ਆਪਣੀ ਕੁਰਬਾਨੀ ਦਿੰਦੇ ਹੋਏ ਦੇਸ਼ ਦੇ ਪ੍ਰਤੀ ਆਪਣੀ ਜ਼ਿੰਦਗੀ ਲੇਖੇ ਲਾਈ।
ਸਾਨੂੰ ਮਾਣ ਹੈ ਕਿ ਅਸੀਂ ਸੁਨਾਮ ਸ਼ਹਿਰ ਦੇ ਵਾਸੀ ਹਾਂ, ਜਿੱਥੇ ਸ਼ਹੀਦ ਊਧਮ ਸਿੰਘ ਵਰਗੇ ਸ਼ਹੀਦ ਦਾ ਜਨਮ ਹੋਇਆ। ਉਹਨਾਂ ਨੇ ਸਾਨੂੰ ਅੰਗਰੇਜ਼ਾਂ ਤੋਂ ਆਜ਼ਾਦ ਕਰਵਾਇਆ, ਜਿਨ੍ਹਾਂ ਦੀ ਬਦੌਲਤ ਬੱਚਿਆਂ ਦਾ ਭਵਿੱਖ ਉਜਵਲ ਹੈ। ਪ੍ਰਣਾਮ ਉਹਨਾਂ ਸ਼ਹੀਦਾਂ ਨੂੰ।
ਉਹਨਾਂ ਦੇ ਸ਼ਹੀਦ ਊਧਮ ਸਿੰਘ
ਜ਼ਿੰਦਾਬਾਦ।
ਸ਼ਹੀਦ ਊਧਮ ਸਿੰਘ, ਸ਼ਹੀਦ ਊਧਮ ਸਿੰਘ ਅਮਰ ਰਹੇ। ਸ਼ਹੀਦ ਊਧਮ ਸਿੰਘ, ਸ਼ਹੀਦ ਊਧਮ ਸਿੰਘ
ਅਮਰ ਰਹੇ।
ਸ਼ਹੀਦ ਊਧਮ ਸਿੰਘ
ਅਮਰ ਰਹੇ।
ਸਕੂਲੀ ਛੋਟੇ ਛੋਟੇ ਨੰਨੇ ਮੁੰਨੇ ਬੱਚੇ ਸ਼ਹੀਦ ਊਧਮ ਸਿੰਘ ਦੇ ਜੱਦੀ ਘਰ ਸੁਨਾਮ ਵਿੱਚ 31 ਜੁਲਾਈ ਉਹਨਾਂ ਦੇ ਸ਼ਹੀਦੀ ਦਿਹਾੜੇ ਤੇ ਨਤਮਸਤਕ ਹੋਣ ਆਏ ਸੀ ਅਤੇ ਨਤਮਸਤਕ ਹੋਣ ਤੋਂ ਬਾਅਦ ਉਹ ਆਪਣੇ ਸਕੂਲ ਵਾਪਸ ਪਰਤਦੇ ਹੋਏ।
ਇਹਨਾਂ ਦਾ ਜਨਮ 26 ਦਸੰਬਰ 1899 ਨੂੰ ਪਿਤਾ ਟਹਿਲ ਸਿੰਘ ਤੇ ਮਾਤਾ ਹਰਨਾਮ ਕੌਰ ਦੀ ਕੁੱਖੋਂ ਹੋਇਆ, ਜਿੱਥੇ ਉਹਨਾਂ ਨੇ ਬਚਪਨ ਇੱਥੇ ਛੋਟੀ ਉਮਰ, 6 ਸਾਲ ਦੀ ਉਮਰ ਤੱਕ ਗੁਜ਼ਾਰਿਆ। ਉਸ ਤੋਂ ਬਾਅਦ ਉਹਨਾਂ ਦੇ ਮਾਤਾ ਪਿਤਾ ਦੀ ਡੈਥ ਹੋਣ ਕਾਰਨ ਉਹ ਯਤੀਮ ਹੋ ਗਏ। ਜਦੋਂ ਉਹਨਾਂ ਨੂੰ ਫਿਰ ਉਹਨਾਂ ਦੇ ਸ਼ਰੀਕੇ 'ਚੋਂ ਲੱਗਦੇ ਗਿਆਨੀ ਚੰਚਲ ਸਿੰਘ ਜੀ ਨੇ ਅੰਮ੍ਰਿਤਸਰ ਦੇ ਯਤੀਮਖਾਨੇ ਵਿੱਚ ਭਰਤੀ ਕਰਾਇਆ, ਜਿੱਥੇ ਉਹਨਾਂ ਨੇ 10ਵੀਂ ਤੱਕ ਦੀ ਪੜ੍ਹਾਈ ਯਤੀਮਖਾਨੇ ਵਿੱਚ ਪੂਰੀ ਕੀਤੀ ਤੇ ਨਾਲ ਕਈ ਆਪਦੇ ਕਾਰੋਬਾਰ ਹੱਥ ਦੇ ਸਿੱਖੇ, ਕਾਰਪੈਂਟਰ ਦਾ ਕੰਮ ਸਿੱਖਿਆ, ਵੱਖ-ਵੱਖ ਕੰਮ ਸਿੱਖੇ। ਪਰ ਜਦੋਂ ਉਸਨੂੰ ਪਤਾ ਲੱਗਿਆ ਜਲਿਆਂਵਾਲੇ ਬਾਗ ਕਾਂਡ 'ਚ ਵੀ ਅੱਜ ਪਾਣੀ ਪਿਲਾਉਣ ਦੀ ਸੇਵਾ ਲੱਗੀ ਯਤੀਮਖਾਨੇ ਵੱਲੋਂ ਊਧਮ ਸਿੰਘ ਦੀ। ਉਸਨੇ ਉਹ ਕਾਂਡ ਨੂੰ ਅੱਖੀਂ ਦੇਖਿਆ। ਉਸ ਤੋਂ ਫਿਰ ਉਹਨੇ ਖੜਾ ਹੋ ਕੇ ਇਸ ਦੇਸ਼ ਦਾ ਬਦਲਾ ਲੈਣ ਦੀ ਸੋਚੀ। ਫਿਰ ਉਹਨਾਂ ਨੇ ਗਦਰ ਪਾਰਟੀ ਨਾਲ ਸੰਬੰਧ ਬਣਾਏ। ਗਦਰ ਪਾਰਟੀ ਖਾਤਰ ਬਾਹਰੋਂ ਅਸਲਾ ਤੇ ਸਾਹਿਤ ਵੀ ਲੈ ਕੇ ਆਏ ਤੇ ਉਸ ਟਾਈਮ ਉਹਨਾਂ ਨੂੰ ਕਿਸੇ ਮੁਖਬਰ ਨੇ ਮਜਬੂਰੀ ਕਰਕੇ ਫੜਾ ਦਿੱਤਾ ਸੀ। ਉਸ ਤੋਂ ਬਾਅਦ ਉਹਨਾਂ ਨੂੰ ਵੱਖ-ਵੱਖ ਜੇਲ੍ਹਾਂ ਵਿੱਚ ਜੇਲ੍ਹ ਕੱਟਣੀ ਪਈ, 5 ਸਾਲ ਦੀ ਸਜ਼ਾ ਹੋਈ। ਜੇਲ੍ਹ ਚੋਂ ਰਿਹਾਅ ਹੋ ਕੇ ਦੁਬਾਰੇ ਫਿਰ ਉਹਨਾਂ ਨੇ ਪਾਸਪੋਰਟ ਬਣਾਇਆ। ਫਿਰ ਕਈ ਦੇਸ਼ਾਂ ਰਾਹੀਂ ਘੁੰਮਦੇ ਹੋਏ ਉਹ 21 ਸਾਲ ਬਾਅਦ ਜਨਰਲ ਅਡਵਾਇਰ ਨੂੰ ਮਾਰ ਕੇ ਆਪਣੇ ਦੇਸ਼ ਦਾ ਬਦਲਾ ਲਿਆ ਤੇ ਆਪਣੇ ਸਿਰ ਭਰੀ ਬਾਜੀ ਮੋੜੀ। ਇੱਥੇ ਹੁਣ 31 ਜੁਲਾਈ ਨੂੰ ਸ਼ਹੀਦ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਹੈ। ਇਹ ਜਗ੍ਹਾ ਜਿਹੜੀ ਇਸ ਟਾਈਮ ਪੁਰਾਤੱਤਵ ਵਿਭਾਗ ਦੇ ਅੰਡਰ ਹੈ ਤੇ ਮੈਂ ਜੀਤ ਸਿੰਘ ਇਸ ਦੀ ਦੇਖ ਰੇਖ ਕਰਦਾ ਹਾਂ ਜੀ।